ਹੁਣ ਸੱਠ ਪਰਸੈਂਟ ਜਿਹੜਾ ਸੈਂਟਰ ਨੇ ਦਿੱਤਾ, ਜੇ ਤਾਂ ਉਹਨਾਂ ਨੇ ਨਹੀਂ ਦਿੱਤਾ, ਅਸੀਂ ਉਹਨਾਂ ਨੂੰ ਦੋਸ਼ੀ ਕਹੀਏ। ਇਸ ਤਰ੍ਹਾਂ ਹੇਰਾ ਫੇਰੀ ਕਰਨੀ ਜਿਹੜੀ ਹੈ ਸਟੇਟ ਗਵਰਨਮੈਂਟ ਦੀ ਸਹੀ ਗੱਲ ਨਹੀਂ ਹੈ। ਤੁਸੀਂ ਉਹਨਾਂ ਦੀ ਹੌਸਲਾ ਵਧਾਈ ਜਿਹੜੀ ਹੈ ਬਜਟ ਘਟਾ ਕੇ ਕਰੋਗੇ, ਜਦੋਂ ਕਿ ਮਹਿੰਗਾਈ ਛਾਲਾਂ ਮਾਰਦੀ ਉੱਪਰ ਜਾ ਰਹੀ ਹੈ। ਬਜਟ ਨੂੰ ਇਨਕਰੀਜ਼ ਹੋਣਾ ਚਾਹੀਦਾ ਸੀ, ਨਾ ਕਿ ਮਾਈਨਸ ਵੱਲ ਜਾਣਾ ਚਾਹੀਦਾ ਸੀਗਾ। ਪਰ ਲੇਕਿਨ ਇਹ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਵੀ ਥੋਥਾ ਚਣਾ ਬਾਜੇ ਗਾਣਾ ਵਾਲੀ ਗੱਲ ਨਹੀਂ ਹੋਣੀ ਚਾਹੀਦੀ। ਰਿਜ਼ਲਟ ਜਿਹੜੇ ਗਰਾਊਂਡ ਤੇ ਆਣੇ ਚਾਹੀਦੇ ਨੇ। ਉਹਦੇ ਵਿੱਚ ਇਹੀ ਕਾਰਨਾਮਾ ਕਰਕੇ ਦਿਖਾਇਆ ਜੋ ਸਟੇਟ ਗਵਰਨਮੈਂਟ ਨੇ ਹੁਣ ਕੀਤਾ। ਜੋ ਬ੍ਰਿਗੇਡੀਅਰ ਸਾਹਿਬ ਨੇ ਕਿਹਾ ਹੈ ਕਿ ਸੱਠ ਪਰਸੈਂਟ ਬਜਟ ਸੈਂਟਰ ਗਵਰਨਮੈਂਟ ਤੋਂ ਆਉਂਦਾ ਔਰ ਚਾਲੀ ਪਰਸੈਂਟ ਬਜਟ ਜਿਹੜਾ ਸਟੇਟ ਗਵਰਨਮੈਂਟ ਨੇ ਦੇਣਾ ਹੁੰਦਾ। ਹੁਣ ਸੱਠ ਪਰਸੈਂਟ ਜਿਹੜਾ ਸੈਂਟਰ ਨੇ ਦਿੱਤਾ, ਜੇ ਤਾਂ ਉਹਨਾਂ ਨੇ ਨਹੀਂ ਦਿੱਤਾ, ਅਸੀਂ ਉਹਨਾਂ ਨੂੰ ਦੋਸ਼ੀ ਕਹੀਏ। ਜੇ ਉਹ ਸੱਠ ਪਰਸੈਂਟ ਇਹਨਾਂ ਨੂੰ ਮਿਲਿਆ ਤੇ ਉਹਦੇ ਵਿੱਚ ਆਪਣਾ ਚਾਲੀ ਪਰਸੈਂਟ ਦਾ ਨਾਂ ਸਿਰਫ ਰੱਖਣ ਵਾਸਤੇ ਉਹਨੂੰ ਯੂਜ਼ ਕਰਕੇ ਇਸ ਤਰ੍ਹਾਂ ਹੇਰਾ ਫੇਰੀ ਕਰਨੀ ਜਿਹੜੀ ਹੈ ਸਟੇਟ ਗਵਰਨਮੈਂਟ ਦੀ ਸਹੀ ਗੱਲ ਨਹੀਂ ਹੈ। ਸਟੇਟ ਗਵਰਨਮੈਂਟ ਨੂੰ ਚਾਹੀਦਾ ਕਿ punjab ਦੇ ਜਵਾਨਾਂ ਦੀ, ਦੇਸ਼ ਦੇ ਸੈਨਿਕਾਂ ਦੀ ਇੱਜ਼ਤ ਨੂੰ ਬਰਕਰਾਰ ਰੱਖਣਾ ਹੈ। ਤੁਸੀਂ ਉਹਨਾਂ ਦੀ ਹੌਸਲਾ ਵਧਾਈ ਜਿਹੜੀ ਹੈ ਬਜਟ ਘਟਾ ਕੇ ਕਰੋਗੇ, ਜਦੋਂ ਕਿ ਮਹਿੰਗਾਈ ਛਾਲਾਂ ਮਾਰਦੀ ਉੱਪਰ ਜਾ ਰਹੀ ਹੈ। ਬਜਟ ਨੂੰ ਇਨਕਰੀਜ਼ ਹੋਣਾ ਚਾਹੀਦਾ ਸੀ, ਨਾ ਕਿ ਮਾਈਨਸ ਵੱਲ ਜਾਣਾ ਚਾਹੀਦਾ ਸੀਗਾ। ਇਸ ਗੱਲ ਤੇ ਮੈਂ ਸਟੇਟ ਗਵਰਨਮੈਂਟ ਨੂੰ ਸਮਝਦਾ ਕਿ ਉਹ ਆਪਣੀ ਡਿਊਟੀ ਸਹੀ ਨਹੀਂ ਕਰ ਰਹੀ। ਸਾਡੇ ਸੀਐਮ ਸਾਹਿਬ ਮਾਨ ਸਾਹਿਬ, ਉਹਨਾਂ ਦਾ ਜੋ ਭਾਸ਼ਣ ਸੁਣੀਦਾ ਹੈ ਤੇ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਵੀ ਆਹ ਕੰਮ ਤਾਂ ਹੋ ਹੀ ਜਾਣਾ, ਪਰ ਲੇਕਿਨ ਇਹ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਵੀ ਥੋਥਾ ਚਣਾ ਬਾਜੇ ਗਾਣਾ ਵਾਲੀ ਗੱਲ ਨਹੀਂ ਹੋਣੀ ਚਾਹੀਦੀ। ਰਿਜ਼ਲਟ ਜਿਹੜੇ ਗਰਾਊਂਡ ਤੇ ਆਣੇ ਚਾਹੀਦੇ ਨੇ। ਦੂਸਰੀ ਗੱਲ ਮੈਂ ਥੋੜ੍ਹਾ ਜਿਹਾ ਤੁਹਾਡੇ ਔਰ ਸੈਂਟਰ ਗਵਰਨਮੈਂਟ ਨੂੰ ਔਰ ਸਟੇਟ ਗਵਰਨਮੈਂਟ ਦਾ ਤਾਂ ਮੈਂ ਦੱਸ ਦਿੱਤੀ ਡਿਊਟੀ ਜੋ ਹੈ, ਲੇਕਿਨ ਸੈਂਟਰ ਗਵਰਨਮੈਂਟ ਜਿਹੜੀ ਹੈ, ਕੇਂਦਰੀ ਸਰਕਾਰ, ਉਹਨੇ O R O P two ਜਿਹੜਾ ਹੈ ਉਹਦੇ ਵਿੱਚ ਇਹੀ ਕਾਰਨਾਮਾ ਕਰਕੇ ਦਿਖਾਇਆ ਜੋ ਸਟੇਟ ਗਵਰਨਮੈਂਟ ਨੇ ਹੁਣ ਕੀਤਾ। ਸਟੇਟ ਗਵਰਨਮੈਂਟ ਨੇ ਬਜਟ ਨੂੰ ਮਾਈਨਸ ਵੱਲ ਨੂੰ ਲੈ ਗਈ ਔਰ ਸੈਂਟਰ ਗਵਰਨਮੈਂਟ ਜਿਹੜੀ ਹੈ O R O P two 'ਚ ਉਹਨੇ ਸਿਰਫ ਤੇ ਸਿਰਫ, ਮੈਂ ਇਹ ਨਹੀਂ ਕਹਿੰਦਾ ਕਿ ਬ੍ਰਿਗੇਡੀਅਰ ਸਾਹਿਬ ਨਾਲ ਮੈਂ ਸਹਿਮਤ ਨਹੀਂ ਇਸ ਗੱਲ ਤੇ ਕਿ ਜਵਾਨਾਂ ਤੇ ਅਫਸਰਾਂ ਦੇ ਵਿੱਚ ਕੋਈ ਖਾਈ ਪੱਟੀ ਹੈ। ਮੈਂ ਆਪਣੇ ਦੇਸ਼ ਦੇ ਸੈਨਿਕਾਂ ਤੇ ਪੂਰਾ ਸਾਨੂੰ ਫਖਰ ਹੈ, ਉਹ ਇਹਨਾਂ ਦੀ ਆਵਾਜ਼ ਤੇ, ਆਪਣੇ ਕਮਾਂਡਰਾਂ ਦੀ ਆਵਾਜ਼ ਤੇ ਅੱਗ 'ਚ ਛਾਲ ਮਾਰ ਦੇਣਗੇ, ਪਾਣੀ 'ਚ ਜੰਪ ਮਾਰ ਦੇਣਗੇ, ਮੌਤ ਨੂੰ ਚੁੰਮਣਾ ਪੈ ਜੇ ਗਲੇ ਲੇਕਿਨ ਚੁੰਮਣਗੇ, ਲੇਕਿਨ ਉਹ ਹੁਕਮ ਦੀ ਪਾਲਣਾ ਕਰਦੇ ਨੇ। ਉਹ ਪੈਸੇ ਵਾਸਤੇ ਨਹੀਂ ਲੜਦੇ, ਉਦੋਂ ਦੇਸ਼ ਦੇ ਵਾਸਤੇ ਲੜਦੇ ਨੇ, ਆਪਣੀ ਕੌਮ ਦੇ ਵਾਸਤੇ ਲੜਦੇ ਨੇ। ਮੈਂ ਚੰਗੀ ਤਰ੍ਹਾਂ ਕਹਿ ਸਕਦਾ ਕਿ ਉੱਨੀ ਸੌ ਇਕਹੱਤਰ ਦੀ ਜੰਗ 'ਚ ਮੈਂ ਉਸ ਟਾਈਮ ਰਿਕਰੂਟ ਸੀਗਾ, ਬਟ ਮੇਰੀ ਇੱਕ ਸਿੱਖ ਪਲਟਨ ਸੀ ਔਰ ਉਹ ਵੀ ਤੋਪਖਾਨੇ ਦਾ, ਮੈਂ ਮੇਰਾ ਫਾਦਰ ਵੀ ਤੋਪਖਾਨੇ 'ਚ ਸੀ, ਮੈਂ ਵੀ ਤੋਪਖਾਨੇ ਦਾ ਇੰਸਟ੍ਰਕਟਰ ਵੀ ਰਿਹਾ। ਲੇਕਿਨ ਸਿੱਖ ਫੌਜ ਨੇ ਕਿਹਾ ਵੀ ਇੱਥੋਂ ਦੀ ਛੰਭ ਜੌੜੀਆਂ ਤੋਂ ਵਾਪਸ ਚਲੋ, ਬੈਕਅਪ। ਬਹੁਤ ਜ਼ਿਆਦਾ ਹੈਵੀ ਆਰਮਡ ਡਿਵੀਜ਼ਨ ਦਾ ਅਟੈਕ ਸੀ, ਬਟ ਲੇਕਿਨ ਸਿੱਖ ਪਲਟਨਾਂ ਨੇ ਫੈਸਲਾ ਕੀਤਾ, ਪੰਜ ਸਿੱਖ ਔਰ ਉਨੱਤੀ ਮੀਡੀਅਮ ਰੈਜੀਮੈਂਟ, ਉਸ ਟਾਈਮ ਮੈਂ ਉਹਦਾ ਗਨਰ ਹਾਂ। ਉਸ ਰੈਜੀਮੈਂਟ ਦੇ ਸੂਬੇਦਾਰ ਮੇਜਰ ਉਹ ਕਹਿਣ ਲੱਗੇ, ਕਹਿੰਦੇ ਅਸੀਂ ਹੁਣ ਜਾ ਕੇ ਕੀ ਅੰਮ੍ਰਿਤਸਰ ਖਲੋਵਾਂਗੇ? ਇੱਥੇ ਹੀ ਕਟਾਂਗੇ, ਇੱਥੇ ਹੀ ਮਰਾਂਗੇ, ਲੇਕਿਨ ਇੱਥੋਂ ਆਪਣਾ ਮੋਰਚਾ ਨਹੀਂ ਛੱਡਾਂਗੇ। ਇਹ ਸਾਡਾ ਸੀਗਾ ਜਜ਼ਬਾਤੀ, ਸਾਡੀ ਸਿੱਖ ਕੌਮ ਦਾ, ਸਾਡੀ ਪਲਟਨਾਂ ਦਾ ਇੱਕ ਨਾਰਾ ਕਿ ਬਈ ਨਹੀਂ, ਖਾਲਸਾ ਕਟੇਗਾ, ਇੱਥੇ ਕਟੇਗਾ, ਬਟ ਲੇਕਿਨ ਪਿੱਛੇ ਨਹੀਂ ਭੱਜੇਗਾ, ਪਿੱਠ ਤੇ ਗੋਲੀ ਨਹੀਂ ਖਾਣੀ, ਛਾਤੀ ਤੇ ਖਾਵਾਂਗੇ। ਔਰ ਇਹ ਸਾਡੇ ਜਜ਼ਬੇ ਜਿਹੜੇ ਨੇ ਉਹ ਤਾਂ ਬਰਕਰਾਰ ਨੇ ਜੇ ਸਾਨੂੰ ਸਾਡੀ ਸੋਸ਼ਲ, ਸਮਾਜਿਕ, ਸਾਡੇ ਵੈਲਫੇਅਰ ਜਿਹੜੇ ਨੇ ਉਹਨਾਂ ਨੂੰ ਮੇਨਟੇਨ ਕੀਤਾ ਜਾਵੇ। ਔਰ ਉਹਦੇ ਵਿੱਚ ਵਾਸਤੇ ਤੁਸੀਂ ਬਜਟ ਨੂੰ ਮਾਈਨਸ ਨਾ ਕਰੋ, ਸਟੇਟ ਗਵਰਨਮੈਂਟ ਨੂੰ ਵੀ ਕਹੂੰਗਾ। ਔਰ O R O P to ਦੇ ਵਿੱਚ ਕੇਂਦਰ ਸਰਕਾਰ ਨੇ ਸਾਡੇ ਜਿਹੜੇ ਜੇਸੀਓ ਜਵਾਨ ਸਨ, ਉਹਨਾਂ ਦੀ ਤਨਖਾਹਾਂ ਜਿਹੜੀਆਂ ਨੇ ਉਹਨਾਂ ਨੂੰ ਮਾਈਨਸ ਵੱਲ ਨੂੰ ਮੂਵ ਕਰਤਾ। ਅਫਸੋਸ ਦੀ ਗੱਲ ਆ ਕਿ ਲੋਕ ਉੱਪਰ ਨੂੰ ਵਧਾਉਂਦੇ ਨੇ, ਉਹਨਾਂ ਮਾਈਨਸ ਵੱਲ ਨੂੰ ਕੀਤਾ, ਜਿਹਦਾ ਰਿਜ਼ਲਟ ਹੈ ਕਿ ਅੱਜ ਸੈਂਟਰ 'ਚ ਜੰਤਰ ਮੰਤਰ ਤੇ ਸੈਨਿਕ ਜਿਹੜੇ ਨੇ ਦਿਨ ਰਾਤ ਸਿਆਪਾ ਕਰ ਰਹੇ ਨੇ। ਕਿਉਂ ਮਾਈਨਸ ਕਰਨੀ ਹੈ ਤੁਸੀਂ? ਮਹਿੰਗਾਈ ਉੱਪਰ ਜਾ ਰਹੀ, ਜਵਾਨ ਜਿਹੜਾ ਜੇਸੀਓ ਜਿਹੜਾ ਤੁਹਾਡੇ ਹੁਕਮਾਂ ਤੇ ਆਪਣੇ ਆਪ ਨੂੰ ਜਲਾ ਦਿੰਦਾ ਹੈ, ਕਤਲੇਆਮ ਦਾ ਸਾਹਮਣਾ ਕਰਦਾ ਹੈ, ਲੇਕਿਨ ਉਹਨਾਂ ਦੇ ਨਾਲ ਬੇਇਨਸਾਫੀ ਨਹੀਂ ਹੋਣੀ ਚਾਹੀਦੀ। ਮੈਂ ਇਹ ਗੱਲ ਕਹਿਣਾ, ਇਹਦੇ ਵਾਸਤੇ ਛੇਵਾਂ ਵੇਤਨ ਆਯੋਗ O R O P ਦੇ ਵਾਸਤੇ ਜ਼ਿੰਮੇਵਾਰ ਹੈ ਪੂਰੀ ਤਰ੍ਹਾਂ ਸੌ ਪਰਸੈਂਟ। ਅਫਸਰਾਂ ਨੂੰ, ਜੇਸੀਓ ਨੂੰ, ਜਵਾਨਾਂ ਨੂੰ ਸੱਤਵੇਂ ਵੇਤਨ ਆਯੋਗ 'ਚ ਖਾਲੀ ਦੋ ਪੁਆਇੰਟ ਪੰਜ ਸੱਤ ਦੀ ਗੁਣਾ ਕਰਕੇ ਛਠੇ ਵੇਤਨ ਆਯੋਗ ਦੀ ਪੈਨਸ਼ਨ ਨੂੰ ਅੱਗੇ ਨੂੰ ਲਿਆਂਦਾ ਗਿਆ। ਬਟ ਇਸ ਥਾਂ ਤੇ ਸੋਚਣ ਦੀ ਗੱਲ ਹੈ ਕਿ ਜਦ ਫਾਰਮੂਲਾ ਜਿਹੜਾ ਚੇਂਜ ਕਰਤਾ, ਉਹਦੇ ਮੁਤਾਬਕ ਗਲਤੀ ਹੋਈ ਹੈ। ਛੇਵੇਂ ਵੇਤਨ ਆਯੋਗ ਦੇ ਵਿੱਚ ਹਾਈਐਸਟ ਸਕੇਲ ਦਾ ਪੰਜਾਹ percent grade pay, military service pay ਉਹਨਾਂ ਨੂੰ ਜਮ੍ਹਾਂ ਕਰਕੇ ਦੋ ਪੁਆਇੰਟ ਪੰਜ ਸੱਤ ਤੇ ਗੁਣਾ ਕਰਤੀ ਔਰ ਉਹਦੇ ਨਾਲ ਪੈਨਸ਼ਨ ਸਕੇਲ ਜਿਹੜੇ ਨੇ ਉਹ ਮੇਨਟੇਨ ਕਰ ਦਿੱਤੇ ਗਏ। ਲੇਕਿਨ ਜੇਸੀਓ ਜਵਾਨਾਂ ਨੂੰ ਹਾਈਐਸਟ ਸਕੇਲ ਨਹੀਂ, ਜੋ ਉਹਨਾਂ ਦੀ ਘੱਟ ਸਰਵਿਸ 'ਚ ਮਿਲ ਰਿਹਾ ਸੀ ਉਹਦਾ ਅੱਧਾ ਕਰਕੇ ਉਹਨੂੰ ਦੋ ਪੁਆਇੰਟ ਪੰਜ ਸੱਤ ਨਾਲ ਗੁਣਾ ਕਰਤਾ, ਜਿਹਦੇ ਨਾਲ ਉਹਨਾਂ ਨੂੰ ਹੈਵੀ ਲਾਸ ਪੈ ਰਿਹਾ। ਇੱਕ ਮੈਂ ਐਗਜ਼ਾਮਪਲ ਹੀ ਕਹਿ ਸਕਦਾ, ਮੇਰੇ ਦਾਹਿਣੇ ਸਾਈਡ ਤੇ ਬੜੇ ਸੀਨੀਅਰ ਅਫਸਰ ਬੈਠੇ ਨੇ ਔਰ ਮੈਂ ਮਾਫੀ ਚਾਹਾਂਗਾ ਕਿ ਤੁਸੀਂ ਪੁਲਿਸ ਸਿਸਟਮ ਦੇ ਉੱਤੇ ਮੈਂ ਗੱਲ ਕਰ ਰਿਹਾ, ਮੈਂ ਕਿਸੇ ਅਫੀਸਰ ਦੇ ਅਗੇਂਸਟ ਨਹੀਂ ਗੱਲ ਕਰ ਰਿਹਾ।
ਛੇਵੇਂ ਵੇਤਨ ਆਯੋਗ 'ਚ ਇੱਕ ਬੈਂਡ ਵਨ ਦੇ ਵਿੱਚ ਇੱਕ ਹਵਲਦਾਰ ਦੀ ਟੌਪ ਸਕੇਲ ਸੀਗੀ ਵੀਹ ਹਜ਼ਾਰ ਦੋ ਸੌ ਰੁਪਏ, ਉਹਦਾ ਟੌਪ ਸਕੇਲ ਵੀਹ ਹਜ਼ਾਰ ਦੋ ਸੌ ਸੀ। ਔਰ ਬੈਂਡ ਟੂ ਦੇ ਵਿੱਚ ਸੀਗਾ ਜੇਸੀਓ ਦਾ ਟੌਪ ਸਕੇਲ ਚੌਂਤੀ ਹਜ਼ਾਰ ਅੱਠ ਸੌ ਰੁਪਇਆ। ਔਰ ਇਸ ਤਰ੍ਹਾਂ ਬੈਂਡ ਥ੍ਰੀ ਦੇ ਵਿੱਚ ਜਿਹੜਾ ਲੈਫਟੀਨੈਂਟ ਟੂ ਲੈਫਟੀਨੈਂਟ ਕਰਨਲ ਸੀਗਾ, ਉਹਦਾ ਸਕੇਲ ਸੀਗਾ ਉਨਤਾਲੀ ਹਜ਼ਾਰ ਦੋ ਸੌ ਰੁਪਏ। ਔਰ ਬੈਂਡ ਫੋਰ ਦੇ ਵਿੱਚ ਕਰਨਲ ਐਂਡ ਅਬਵ ਉਹਨਾਂ ਦਾ ਸਕੇਲ ਸੀਗਾ ਸਤਵੰਜਾ ਹਜ਼ਾਰ। ਹੋਇਆ ਕੀ ਕਿ ਲੈਫਟੀਨੈਂਟ ਕਰਨਲ ਸਾਹਿਬ ਨੂੰ ਅਪਗ੍ਰੇਡੇਸ਼ਨ ਕਰਨ ਵਾਸਤੇ ਅਸੀਂ ਮੋਰਚੇ ਲਾਏ ਕਿ ਬਈ ਬੈਂਡ ਥ੍ਰੀ ਦੇ ਵਿੱਚ ਉਨਤਾਲੀ ਹਜ਼ਾਰ ਦੋ ਸੌ ਨਹੀਂ, ਇਹ ਸਤਵੰਜਾ ਹਜ਼ਾਰ ਵਾਲੇ ਗ੍ਰੇਡ 'ਚ ਜਾਣਾ ਚਾਹੀਦਾ। ਔਰ ਅਸੀਂ ਸਾਰੇ ਬ੍ਰਿਗੇਡੀਅਰ ਸਾਹਿਬ ਨਾਲ ਔਰ ਕਾਰ ਸਾਰੇ ਆਫੀਸਰ ਨਾਲ, ਜੇਸੀਓ ਜਵਾਨ, ਮੈਂ ਖੁਦ ਨਾਲ ਬੱਸਾਂ ਭਰ ਭਰ ਕੇ ਅਸੀਂ ਜੰਤਰ ਮੰਤਰ ਤੇ ਪਹੁੰਚਦੇ ਰਹੇ ਔਰ ਅਸੀਂ ਉਹਦੀ ਫਾਈਟ ਕੀਤੀ। ਰਿਜ਼ਲਟ ਆਇਆ, ਲੈਫਟੀਨੈਂਟ ਕਰਨਲ ਨੂੰ ਬੈਂਡ ਫੋਰ 'ਚ ਸ਼ਾਮਲ ਕਰ ਲਿਆ ਗਿਆ। ਅਫਸੋਸ ਦੀ ਗੱਲ ਇੱਥੇ ਇਹ ਆ ਕਿ ਉਹਨਾਂ ਨੂੰ ਤਾਂ ਇਹਨਾਂ ਦਾ ਆਫੀਸਰ ਦਾ ਸਕੇਲ ਜਿਹੜਾ ਹੈ, ਤੇਰਾਂ ਸਾਲ 'ਚ ਉਹਨੇ ਲੈਫਟੀਨੈਂਟ ਕਰਨਲ ਬਣ ਜਾਣਾ ਹੈ ਔਰ ਸੋਲਾਂ ਸਾਲ, ਸਤਾਰਾਂ ਸਾਲ ਦੇ ਵਿੱਚ ਉਹਨਾਂ ਦਾ ਟਾਈਮ ਸਕੇਲ ਕਰਨਲ ਅਪਾਇੰਟ ਹੋਣਗੇ। ਲੇਕਿਨ ਜੇਸੀਓ ਜਵਾਨਾਂ ਨੂੰ ਕੀ ਹੋਇਆ? ਜੇਸੀਓ ਜਵਾਨਾਂ ਦੀ ਪ੍ਰੋਬਲਮ ਕਿੱਥੇ ਖੜ ਗਈ? ਪੂਰੀ ਇੰਡੀਅਨ ਆਰਮੀ ਜਿਹੜਾ ਕਿ ਚੌਂਤੀ ਹਜ਼ਾਰ ਅੱਠ ਸੌ ਦਾ ਹੱਕਦਾਰ ਸੀਗਾ, ਉਹਨੂੰ ਇਹਨਾਂ ਨੇ ਵੀਹ ਹਜ਼ਾਰ ਦੋ ਸੌ ਤੋਂ ਥੱਲੇ ਬੈਂਡ ਵਨ ਹਵਲਦਾਰ ਦੇ ਟੌਪ ਸਕੇਲ 'ਚ ਪੂਰੀ ਇੰਡੀਅਨ ਆਰਮੀ ਰਿਟਾਇਰ ਕਰ ਦਿੱਤੀ। ਇੱਕ ਵੀ ਬੰਦਾ ਛੇਵੇਂ ਵੇਤਨ ਆਯੋਗ ਦੇ ਅਧੀਨ ਭਾਰਤੀ ਸੈਨਾ ਦਾ ਜਵਾਨ ਤੋਂ ਲੈ ਕੇ ਸੂਬੇਦਾਰ ਮੇਜਰ ਤੱਕ ਇੱਕ ਵੀ ਬੰਦਾ ਵੀਹ ਹਜ਼ਾਰ ਦੋ ਸੌ ਬੇਸਿਕ ਨਹੀਂ ਕ੍ਰੋਸ ਕਰ ਸਕਿਆ। ਇਹ ਬੈਂਡ ਵਨ ਜਿਹੜਾ ਸੀਗਾ, ਫਿਰ ਬੈਂਡ ਟੂ ਕਾਹਦੇ ਵਾਸਤੇ ਬਣਾਇਆ ਸੀਗਾ? ਕੋਈ ਮਤਲਬ ਨਹੀਂ ਉਹਦਾ ਬੈਂਡ ਟੂ ਦਾ। ਖਾਲੀ ਉਹਨੂੰ ਗ੍ਰੇਡ ਪੇ ਦਿੱਤੀ ਇਹਨਾਂ ਨੇ ਬਿਆਲੀ ਸੌ, ਛਿਆਲੀ ਸੌ, ਅਠਤਾਲੀ ਸੌ, ਲੇਕਿਨ ਇੱਕ ਵੀ ਬੰਦੇ ਨੂੰ, ਸੂਬੇਦਾਰ ਮੇਜਰ ਨੂੰ ਚੌਂਤੀ ਹਜ਼ਾਰ ਅੱਠ ਸੌ ਤਾਂ ਦੂਰ ਦੀ ਗੱਲ, ਉਹ ਵੀਹ ਹਜ਼ਾਰ ਦੋ ਸੌ ਨਹੀਂ ਕ੍ਰਾਸ ਕਰ ਸਕਿਆ। ਫਿਰ ਪੇ ਸਕੇਲ ਕੀ ਸੀਗਾ? ਦੇਸ਼ ਦੇ ਰੱਖਿਆ ਮੰਤਰੀ, ਪ੍ਰਧਾਨ ਮੰਤਰੀ ਹਰ ਸਾਲ ਜਾ ਕੇ ਬਾਰਡਰ ਤੇ ਬੜੇ ਲੰਬੇ ਲੈਕਚਰ ਦਿੰਦੇ ਨੇ, ਬੜੀਆਂ ਮਠਾਈਆਂ ਖਵਾਉਂਦੇ ਨੇ, ਡਿਸਿਪਲਨ ਦੇ ਨਾਂ ਤੇ ਚੱਕੀ 'ਚ ਪਿਸ ਰਹੇ ਨੇ ਸੈਨਿਕ। ਫਿਰ ਕਿਉਂਕਿ ਜਦੋਂ ਮੇਰੇ ਸਾਹਮਣੇ, ਮੈਂ ਇਹਨਾਂ ਤੋਂ ਪਹਿਲਾਂ ਮਾਫੀ ਮੰਗ ਲਈ ਹੈ ਬ੍ਰਿਗੇਡੀਅਰ ਸਾਹਿਬ ਤੋਂ, ਕਰਨਲ ਸਾਹਿਬ ਤੋਂ, ਕਿ ਮੈਨੂੰ ਜੇ ਬੋਲਦਾ ਨਾ ਤਾਂ ਮੇਰਾ ਮੈਂ ਤੁਹਾਨੂੰ ਪੂਰਾ ਕਲੀਅਰ ਕਰਾਂਗਾ। ਇਹ ਕੀ ਮਤਲਬ ਹੈ ਕਿ ਉਹਨਾਂ ਦਾ ਹੱਕ ਨਾ ਮਿਲੇ? ਅੱਜ ਜਿਹੜਾ ਬੰਦਾ ਤਰਵੰਜਾ ਹਜ਼ਾਰ ਰੁਪਏ ਬੇਸਿਕ ਦਾ ਹੱਕਦਾਰ ਹੈ, ਉਸ ਬੰਦੇ ਨੂੰ ਤੇਤੀ ਹਜ਼ਾਰ ਰੁਪਈਆ ਪੈਨਸ਼ਨ ਮਿਲ ਰਹੀ ਬੇਸਿਕ ਸੂਬੇਦਾਰ ਮੇਜਰ ਰੈਂਕ ਨੂੰ। ਅਫਸੋਸ ਦੀ ਗੱਲ ਹੈ, ਕਿਉਂ ਵੀ ਵੀਹ ਹਜ਼ਾਰ ਰੁਪਈਆ ਬੇਸਿਕ ਘਟਾਤੀ ਤੁਸੀਂ? ਔਰ ਉੱਥੇ ਫਿਰ ਉਹਨੂੰ ਕਹਿ ਰਹੇ ਉਹ ਡੀਏ ਜਿਹੜਾ ਸਾਰਿਆਂ ਦਾ ਬਰਾਬਰ ਹੈ।
ਇੱਕ ਬੰਦੇ ਨੂੰ ਜੇ ਦਸ ਹਜ਼ਾਰ ਬੇਸਿਕ ਹੈ, ਉਹਦੇ ਤੇ ਡੀਏ ਦੀ ਪਰਸੈਂਟੇਜ ਜਿਹੜੀ ਹੈ ਮੰਨ ਲਓ ਸੌ ਪਰਸੈਂਟ ਹੈ, ਤੇ ਉਹਦਾ ਕਿੰਨਾ ਹਜ਼ਾਰ ਰੁਪਈਆ ਬਣ ਜਾਊਗਾ ਜੀ ਦਸ ਹਜ਼ਾਰ ਤੇ? ਬਟ ਜਿਹਦੀ ਇੱਕ ਲੱਖ ਰੁਪਈਆ ਬੇਸਿਕ ਹੈ, ਉਹਦਾ ਕਿੰਨਾ ਬਣੂਗਾ? ਉਹਦਾ ਬਣੂਗਾ ਦਸ ਹਜ਼ਾਰ। ਤੇ ਇਹਦਾ ਮਤਲਬ ਕਿ ਡੀਏ ਦਾ ਸਕੇਲ ਜਿਹੜਾ, ਗਰੀਬੀ ਦੀ ਮਾਰ ਕਿਹਨੂੰ ਪੈਂਦੀ ਹੈ? ਗਰੀਬ ਨੂੰ ਜਾਂ ਉੱਪਰ ਹਾਈ ਲੈਵਲ ਨੂੰ? ਇਹ ਗੱਲ ਸਰਕਾਰ ਨੂੰ ਚੂਨਾ ਲੱਗ ਰਿਹਾ ਦਿਨ ਰਾਤ, ਦੇਸ਼ ਦੇ ਪੈਸੇ ਦਾ ਮਿਸਯੂਜ਼ ਹੈ ਕਿ ਸਰਕਾਰਾਂ ਨੂੰ ਇਹ ਸੋਚਣਾ ਚਾਹੀਦਾ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਸਾਹਿਬ ਹੋਰਾਂ ਨੂੰ ਵੀ ਪਤਾ ਹੈ, ਜਦੋਂ ਚੌਥੇ ਵੇਤਨ ਆਯੋਗ ਤੱਕ ਜਿਹੜਾ ਡੀਏ ਸੀਗਾ, ਲੋ ਸਕੇਲ ਵਾਲਿਆਂ ਨੂੰ ਹਾਈ ਡੀਏ ਮਿਲਦਾ ਸੀ ਔਰ ਹਾਈ ਸਕੇਲ ਵਾਲਿਆਂ ਨੂੰ ਲੋ ਡੀਏ ਮਿਲਦਾ ਸੀ, ਤਾਂ ਕਿ ਪੇ ਦਾ ਜੋ ਆਪਸ ਵਿੱਚ ਸਿਸਟਮ ਹੈ ਉਹ ਮੇਨਟੇਨ ਕੀਤਾ ਜਾ ਸਕੇ, ਕਿਸੇ ਨੂੰ ਇਹ ਨਾ ਖਲੇ ਯਾਰ ਇਹ ਤਾਂ ਦਸ ਹਜ਼ਾਰ ਵਾਲਾ ਤੇ ਇਹ ਲੱਖ ਵਾਲਾ। ਉਸ ਟਾਈਮ ਇਸ ਚੀਜ਼ ਨੂੰ ਮੇਨਟੇਨ ਰੱਖਿਆ ਗਿਆ ਸੀ। ਬਟ ਇਸ ਟਾਈਮ ਦੇਸ਼ ਦੇ ਆਈਏਐਸ, ਆਈਪੀਐਸ ਜਾਂ ਸਰਕਾਰਾਂ ਨੇ ਉਹ ਆਪਣੀ ਡਿਊਟੀ ਕਰਨ ਦੀ ਬਜਾਏ ਦੇਸ਼ ਨੂੰ ਘੁਣ ਬਣ ਕੇ ਲੱਗ ਰਹੀਆਂ ਨੇ ਬਜਟ ਨੂੰ। ਇਹ ਕੀ ਮਤਲਬ ਹੈ? ਇੱਕ ਬੰਦੇ ਨੂੰ, ਜਿਹੜਾ ਗਰੀਬ ਬੰਦਾ, ਜਿਹੜਾ ਲੋ ਸਕੇਲ ਵਾਲਾ, ਉਹਨੂੰ ਉਹਦੇ ਤੇ ਗਰੀਬੀ ਘੱਟ ਮਾਰ ਕਰਦੀ ਹੈ, ਉਸ ਤੇ ਤਾਂ ਜ਼ਿਆਦਾ ਪੈਂਦੀ, ਕਿਉਂਕਿ ਉਹਦੇ ਪੱਲੇ ਕੱਖ ਨਹੀਂ ਪੈ ਰਿਹਾ। ਇਸੇ ਤਰ੍ਹਾਂ ਸਾਡੀ ਜਿਹੜੀ ਸਰਵਿਸ ਇੰਕਰੀਮੈਂਟ ਹੋਈ ਹੈ ਤਿੰਨ ਪਰਸੈਂਟ, ਉਹ ਹੁਣ ਦੇਖੋ ਜੇ ਦਸ ਹਜ਼ਾਰ ਬੇਸਿਕ ਵਾਲੇ ਦੀ ਸਾਲ ਦੀ ਇੰਕਰੀਮੈਂਟ ਤਿੰਨ ਤਿੰਨ ਪਰਸੈਂਟ ਮਿਲੀ ਤੇ ਕਿੰਨਾ ਵਧੂਗਾ? ਤਿੰਨ ਸੌ ਰੁਪਈਆ ਜੀ। ਔਰ ਜਿਹਦੀ ਇੱਕ ਲੱਖ ਹੈ ਉਹਦੀ, ਉਹਨੂੰ ਦਸ ਪਰਸੈਂਟ ਕਰੋ ਤੇ ਕਿੰਨੇ ਵੱਧ ਜਾਣਗੇ ਸਰ? ਤੁਸੀਂ ਆਪ ਸੋਚ ਸਕਦੇ ਹੋ। ਮੈਂ ਜੇ ਬਾਰ-ਬਾਰ ਕੋ ਰਿਪੀਟ ਕਰੂੰਗਾ ਜ਼ਿਆਦਾ ਅੱਛਾ ਨਹੀਂ ਹੈ, ਬਟ ਇਹ ਸਿਸਟਮ ਨੂੰ ਸੁਧਾਰਨ ਦੀ ਜ਼ਰੂਰਤ ਹੈ। ਇਹ ਕਿਸੇ ਸਾਡੇ ਅਫੀਸਰ ਦੀ ਗਲਤੀ ਨਹੀਂ, ਕਿਸੇ ਜੇਸੀਓ ਜਵਾਨ ਦੀ ਗਲਤੀ ਨਹੀਂ, ਇਹ ਖਲਦਾ ਹੈ ਜ਼ਰੂਰ ਹੈ ਕਿ ਜਦੋਂ ਬੰਦਾ ਮਤਲਬ ਇਕੱਠੇ ਗੋਲੀ ਖਾ ਰਹੇ ਹੁੰਦੇ ਆ। ਇਸੇ ਤਰ੍ਹਾਂ ਸਾਡੀ ਮਿਲਟਰੀ ਸਰਵਿਸ ਪੇ ਦਾ ਹੋ ਰਿਹਾ। ਦੋ ਮਿੰਟ ਤੁਹਾਡੇ ਲੈ ਸਕਦਾ? ਮਿਲਟਰੀ ਸਰਵਿਸ ਪੇ ਤੇ ਕੀ ਹੋ ਰਿਹਾ? ਮਿਲਟਰੀ ਸਰਵਿਸ ਪੇ ਜਵਾਨ ਨੂੰ ਛੇਵੇਂ ਵੇਤਨ ਆਯੋਗ 'ਚ ਇੱਕ ਹਜ਼ਾਰ ਰੁਪਈਆ ਦਿੱਤੀ। ਜੋ ਸਰਕਾਰ ਕਹਿ ਰਹੀ ਹੈ ਨਾ ਕਿ ਮੈਂ ਹੀ ਬੜੇ ਫੰਨੇ ਖਾਵਾਂ, ਮੈਂ ਰਾਹੁਲ ਗਾਂਧੀ ਨਾਲ ਦੋ ਹਜ਼ਾਰ ਚੌਦਾਂ 'ਚ ਮੀਟਿੰਗ ਕੀਤੀ ਸੀ ਸਰ, ਜਵਾਹਰ ਲਾਲ ਨਹਿਰੂ ਭਵਨ 'ਚ। ਉਸ ਟਾਈਮ ਮੈਂ ਉਹਨੂੰ ਦੱਸਿਆ ਸੀਗਾ ਕਿ ਵੀ ਤੁਸੀਂ ਇਹ ਕੀ ਕਰ ਰਹੇ ਹੋ।
ਜੀ ਖਤਮ ਕਰੋ।
ਉਹਨਾਂ ਨੇ ਕਹਿਣ ਲੱਗੇ ਜੀ ਤੁਹਾਡੇ ਵਾਸਤੇ ਕਰਤਾ, ਪੰਜ ਸੌ ਕਰੋੜ ਦੇ ਦਿੱਤਾ ਜੀ ਐਮਐਸਪੀ ਦਾ, ਮਿਲਟਰੀ ਸਰਵਿਸ ਪੇ ਦਾ, ਲੇਕਿਨ ਜੇਸੀਓ ਜਵਾਨ ਨੂੰ ਬਵੰਜਾ ਸੌ, ਆਫੀਸਰ ਨੂੰ ਸਾਢੇ ਪੰਦਰਾਂ ਹਜ਼ਾਰ। ਇਸ ਗੱਲ ਤੇ ਅੱਜ ਜਿਹੜਾ ਜੰਤਰ ਮੰਤਰ ਤੇ ਫੌਜੀ ਰੌਲਾ ਪਾ ਰਹੇ ਨੇ, ਉਹ ਇਸ ਕਰਕੇ ਪਾ ਰਹੇ ਨੇ ਕਿ ਭਾਈ ਇੰਨੀ ਬੇਇਨਸਾਫੀ ਨਾ ਕਰੋ ਯਾਰ, ਗੋਲੀ ਦਾ ਹੀ ਇਕੱਠੇ ਹੀ ਖਾਂਦੇ ਆ।
ਚਲੋ।
ਮੈਂ ਇਸ ਤੋਂ ਮੈਂ ਆਪਣੀ ਗੱਲ ਨੂੰ ਖਤਮ ਕਰਾਂਗਾ, ਲੇਕਿਨ ਇੱਕ ਮਿੰਟ ਥੋੜਾ ਜਿਹਾ ਪਲੀਜ਼।
ਮਿਲਟਰੀ ਨਰਸਿੰਗ ਸਰਵਿਸ ਦੀਆਂ ਜਿਹੜੀਆਂ ਨਰਸਾਂ ਨੇ, ਉਹਨਾਂ ਨੂੰ ਰਾਈਫਲ ਤੱਕ ਹਥਰਾਈ ਨਹੀਂ, ਗੋਲੀ ਕਦੀ ਫਾਇਰ ਨਹੀਂ ਕਰਨੀ, ਉਹਨਾਂ ਦੀ ਦਸ ਹਜ਼ਾਰ ਅੱਠ ਸੌ ਰੁਪਈਆ ਔਰ ਫਰੰਟ ਫਾਈਟਰ ਸੋਲਜਰ ਦੀ ਪੰਜ ਹਜ਼ਾਰ ਦੋ ਸੌ ਰੁਪਈਆ ਮਿਲਟਰੀ ਸਰਵਿਸ ਪੇ ਬਿਲਕੁਲ ਬੇਇਨਸਾਫੀ ਨਾਲ ਚੱਲ ਰਹੀ ਹੈ, ਜੋ ਅੱਖਾਂ ਮੂੰਦ ਕੇ ਕੰਮ ਹੋ ਰਹੇ ਨੇ। ਇਹਨਾਂ ਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਆਪਣੇ ਜੋ ਧਿਆਨ ਦੇਣ ਔਰ ਇਸ ਚੀਜ਼ ਨੂੰ ਪਲੀਜ਼ ਥੋੜਾ ਰਿਅਲਾਈਜ਼ ਕਰਨ ਕਿ ਬਈ ਜਵਾਨ ਦਾ ਹੱਕ ਜਿਹੜਾ ਜਵਾਨ ਨੂੰ ਮਿਲਣਾ ਚਾਹੀਦਾ। ਇਹਦੇ ਨਾਲ ਮੈਂ ਆਪਣੀ ਗੱਲ ਖਤਮ ਕਰਦਾ।
ਬਿਲਕੁਲ।
ਪਲੀਜ਼, ਧੰਨਵਾਦ।